ਤਾਂ ਉਹ ਚੀਜ਼ ਦਾ ਅਸੀਂ ਤਾਂ ਸਿਰਫ ਇਹ ਕਹਿੰਦੇ ਆ ਵੀ ਜਿਹੜੇ ਜਿਵੇਂ ਉਰੇ ਆਏ ਹੋ ਤੁਸੀਂ ਆਏ ਆ, ਤੇ ਅਸੀਂ ਤਾਂ ਤੁਹਾਨੂੰ ਇਹ ਪੁੱਛਦੇ ਆ ਵੀ ਜਿਹੜੇ ਆ ਕਿੱਲ ਲਾਏ ਨੇ ਸਰਕਾਰ ਨੇ, ਅਸੀਂ ਆਪਣੀ ਰਾਜਧਾਨੀ 'ਚ ਪ੍ਰੋਟੈਸਟ ਕਰਨ ਜਾ ਰਹੇ ਸੀ ਕਿਸਾਨ, ਉੱਥੇ ਹਰਿਆਣੇ ਦੀ ਸਰਕਾਰ ਨੇ ਸੜਕ ਰੋਕ ਲਈ, ਸੜਕ ਰੋਕ ਕੇ ਉੱਥੇ ਕਿੱਲ ਲਾ ਦਿੱਤੇ। ਕੀ ਗੱਲ, ਸਾਡੇ ਦੇਸ਼ 'ਚ ਜਾ ਕੇ ਸਾਡਾ ਪ੍ਰਧਾਨ ਮੰਤਰੀ ਨੂੰ ਅਸੀਂ ਮੈਮੋਰੰਡਮ ਦੇਣਾ ਸੀਗਾ।
ਦੇਖੋ, ਗੱਲ ਪਤਾ ਕਿਆ ਚੀਜ਼ ਹੈ? ਮਸਲੇ ਹੈ ਟੇਬਲ ਟਾਕ ਬੈਠ ਕੇ।
ਠੀਕ ਹੈ ਜੀ।
ਆਪਾਂ ਤੁਹਾਡੀ ਗੱਲ ਮਾਧਿਅਮ ਰਾਹੀਂ ਸਰਕਾਰ ਦੇ ਵਿੱਚ ਬੈਠ ਕੇ ਜੋ ਵੀ ਤੁਸੀਂ ਕਹਿੰਦੇ ਹੋ, ਕਹਿੰਦਾ ਮੈਂ ਕਿਸਾਨ ਹੈ ਦਾ ਬੱਚਾ।
ਠੀਕ ਹੈ ਜੀ।
ਅਸੀਂ ਸੀਰੀ ਵੀ ਕਰਿਆ, ਛਾਨ ਚੁਣਾਈ ਵੀ ਕੀਤਾ।
ਠੀਕ ਹੈ।
ਅਸੀਂ ਤੁਸੀਂ ਜਾ ਕੇ ਦੇਖੋ।
ਠੀਕ ਹੈ।
ਅਸੀਂ ਗੋਹਾ ਕੂੜਾ ਵੀ ਤੁਹਾਡੇ ਕਰਿਆ।
ਠੀਕ ਹੈ।
ਕਿਸਾਨ ਮਜ਼ਦੂਰ ਏਕਤਾ, ਅਸੀਂ ਉਹਦੇ ਵਿੱਚ ਤਾਂ ਚਲੋ ਅੱਜ ਮੇਰੀ ਗੱਲ ਤਾਂ ਮੰਡੀ 'ਚ ਕੰਮ ਅਸੀਂ ਕਰਿਆ।
ਹਾਂਜੀ, ਹਾਂਜੀ। ਠੀਕ ਹੈ ਜੀ।
ਕਿਸਾਨਾਂ ਦੀ ਕਰਦੇ ਪਏ।
ਠੀਕ ਹੈ।
ਅੱਜ ਵੀ ਕਿਸਾਨਾਂ ਨਾਲ।
ਕਿਸਾਨਾਂ
ਮੇਰਾ ਕਿਸਾਨਾਂ ਨਾਲ।
ਕਿਸਾਨਾਂ ਨਾਲ ਹੈਗੇ ਜੀ, ਸਾਡਾ ਤਾਂ ਸਿਰਫ ਇਹ ਸਿੱਧਾ ਇੱਕ ਆ ਵੀ ਜਿਹੜੇ ਉੱਥੇ ਕਿਸਾਨ ਬੈਠੇ ਨੇ, ਜਿਨ੍ਹਾਂ ਨੇ ਜਾਣਾ ਸੀਗਾ ਦਿੱਲੀ, ਵੀ ਇੰਨਾ ਤਾਂ ਅਸੀਂ ਤਾਂ ਦੇਸ਼ ਪੰਜਾਬ 'ਚ ਤੁਸੀਂ ਆਏ ਹੋ ਨਾ, ਪੰਜਾਬ ਦੇ ਮਾਛੀਵਾੜੇ 'ਚ, ਅਸੀਂ ਵੀ ਪੰਜਾਬ ਦੇ ਕਿਸਾਨ, ਉੱਥੇ ਪਾਕਿਸਤਾਨ ਵਾਲੇ ਤਾਂ ਦਿੱਲੀ ਜਾ ਨਹੀਂ ਸੀ ਰਹੇ। ਸਾਡੀ ਅਮਨ ਚੈਨ ਨਾਲ ਕੋਈ ਵੀ ਵਰਕਰ ਸਾਡਾ ਕੋਈ ਵੀ ਸ਼ਾਂਤਮਈ ਹੋਊ, ਕੋਈ ਘਬਰਾਹਟ 'ਚ ਨਹੀਂ ਆਊ। ਬਿਲਕੁਲ, ਅਸੀਂ ਤੁਸੀਂ ਉਮਰ 'ਚ ਵੀ ਬੜੇ ਹੋ, ਅਸੀਂ ਰਿਸਪੈਕਟ ਨਾਲ ਇਹ ਗੱਲ ਕਰਾਂਗੇ ਜਿਹੜਾ ਸਾਨੂੰ ਸ਼ਾਂਤੀਪੂਰਵਕ ਸਮਝਾਇਆ ਗਿਆ।
ਮੇਰੀ ਬੇਨਤੀ ਹੈ।
ਹਾਂਜੀ।
ਮੇਰੇ ਕੋਲ 25 ਪਿੰਡਾਂ ਦੇ ਕਿਸਾਨਾਂ ਦੀ ਗੱਲ ਆਈ।
ਠੀਕ ਹੈ ਜੀ।
ਜਿੱਥੇ ਫੈਕਟਰੀ ਲੱਗ ਰਹੀ ਹੈ।
ਹਾਂਜੀ।
ਮੈਂ ਉਹਨਾਂ ਨੂੰ ਕਿਹਾ, ਮੈਂ ਪਹਿਲ ਦੇ ਆਧਾਰ ਤੇ ਆਹ ਇਲੈਕਸ਼ਨ ਕਰਨ ਦਾ।
ਠੀਕ ਹੈ।
ਮੈਨੂੰ ਚਾਹੇ ਮਰਨ ਵਰਤ ਰੱਖੋ, ਮੈਂ ਤੁਹਾਡਾ
ਅਸੀਂ welcome ਕਰਾਂਗੇ ਜੀ ਤੁਹਾਡਾ, ਉਸ ਚੀਜ਼ ਲਈ ਅਸੀਂ welcome ਕਰਾਂਗੇ, ਤੁਸੀਂ ਆਓਗੇ। ਅਸੀਂ ਤਾਂ ਇਹੀ ਕਹਿੰਦੇ ਹਾਂ ਸਿਰਫ ਵੀ ਮਹਾਰਾਜ ਤੁਸੀਂ ਉੱਥੇ ਜਾ ਕੇ ਲੋਕ ਸਭਾ ਦੇ ਮੈਂਬਰ ਬਣਨਾ।
ਮੇਰੀ ਗੱਲ ਤਾਂ ਸੁਣੋ।
ਵੀ
ਇੱਕ ਤਾਂ ਮੈਂ ਮਜ਼ਦੂਰ ਹਾਂ।
ਠੀਕ ਹੈ ਜੀ।
ਦੂਜਾ ਸਫਾਈ ਸੇਵਕ ਹੈ।
ਠੀਕ ਹੈ ਜੀ।
ਤੀਜਾ ਮੰਡੀ 'ਚ ਪੱਲੇਦਾਰੀ ਕਰੀ ਹੈ।
ਠੀਕ ਹੈ।
ਚੌਥੀ ਰਕਸ਼ਾ ਚਲਾਇਆ।
ਠੀਕ ਹੈ ਜੀ। ਚਲੋ, ਗ੍ਰੈਂਡ ਰਿਐਲਿਟੀ ਤੋਂ ਉੱਠ ਕੇ ਗਏ ਹੋ, ਗ੍ਰਾਸ ਠੀਕ ਹੈ ਜੀ।
ਮੈਂ ਬਹੁਤ ਜ਼ਿਆਦਾ ਗਰੀਬ ਹਾਂ।
ਠੀਕ ਹੈ ਜੀ।
ਮੇਰੇ ਨਾਲ ਕੋਈ ਗਰੀਬ ਜ਼ਿਆਦਾ ਨਹੀਂ।
ਠੀਕ ਹੈ ਜੀ। ਚਲੋ, ਏਕੜ ਦੇ ਲੀਡਰ, ਜੇ ਏਕੜ ਦੇ ਲੀਡਰ ਆਉਣਗੇ, ਏਕੜ ਦੀਆਂ ਗੱਲਾਂ ਕਰਨਗੇ, ਫਿਰ ਭਲਾ ਹੋਊਗਾ।
ਸਾਡਾ ਭਾਈਚਾਰਾ
ਅਸੀਂ ਤਾਂ ਸਿਰਫ ਇਹੀ ਆ ਵੀ ਹੁਣ ਇੰਨੀ ਨਾ ਵੀਆਈਪੀ ਜਿਹੜਾ ਮਤਲਬ ਹੈਗਾ, ਦੱਸੋ ਹੁਣ ਇੰਨੇ ਦਿਨਾਂ ਦੇ ਬੈਠੇ।
ਮੇਰੀ ਗੱਲ ਸੁਣੋ।
ਬਸ ਕੋਈ
ਇੱਕ ਹਰਿਆਣੇ ਵਾਲੇ ਨੇ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਚਲਾਏ ਜੀ, ਉਹਨਾਂ ਬਾਰੇ ਵੀ
ਕਿੱਲ ਕੱਢਿਆ ਜਾਇਜ਼ ਆ ਕਿ ਨਜਾਇਜ਼ ਆ ਜੀ, ਉਹ ਪੁੱਛਦੇ ਆ ਅਸੀਂ ਤਾਂ।
ਨਹੀਂ, ਨਹੀਂ, ਕਰ ਲੈਣ ਜੀ, ਅਸੀਂ ਤਾਂ ਬਸ ਕੋਈ ਗੱਲ ਨਹੀਂ।
ਅਸੀਂ ਤਾਂ ਕਿੱਲ ਨਹੀਂ, ਕਿੱਲ ਕੱਢਿਆ ਵੀ ਜਾਇਜ਼ ਆ ਕਿ ਨਜਾਇਜ਼, ਸਵਾਲ ਕਰ ਰਹੇ ਭਾਈ ਸਾਹਿਬ।
ਕੋਈ ਨਹੀਂ, ਕੋਈ ਨਹੀਂ,
ਬਾਅਦ ਚ ਕਰ ਲਓ ਹੁਣ। ਨਹੀਂ, ਨਹੀਂ, ਹੋਰ ਕੋਈ ਨਹੀਂ, ਸ਼ਾਂਤਮਈ ਪੁੱਛ ਰਹੇ।
ਨਾ ਤਾਂ ਕਿਸਾਨਾਂ
ਚਲੋ, ਚਲੋ, ਫਿਰ ਠੀਕ ਹੈ।
ਠੀਕ ਹੈ ਜੀ।
ਚਲੋ, ਤੇ ਨਾ ਅਸੀਂ ਕਿਸਾਨਾਂ ਨੂੰ ਮਾੜਾ।
ਨਹੀਂ, ਨਹੀਂ, ਅਸੀਂ ਮਾੜਾ ਨਹੀਂ।
ਹਾਂਜੀ, ਮੈਂ ਸੁਖਵਿੰਦਰ ਸਿੰਘ, BKU Rajewal, ਮੀਤ ਪ੍ਰਧਾਨ ਪੰਜਾਬ। ਅੱਜ ਸਾਡੀ ਟੀਮ ਜਦ ਉਰੇ ਆਈ ਤਾਂ ਲੋਕ ਸਭਾ ਤੋਂ ਮੈਂਬਰ ਗੇਜਾ ਰਾਮ ਜੀ ਉਰੇ ਆਏ ਹੋਏ ਸੀ BJP ਦੇ। ਅਸੀਂ ਉਹਨਾਂ ਨੂੰ ਸਵਾਲ ਜਵਾਬ ਕੀਤੇ ਵੀ ਦੱਸੋ ਆ ਜਿਹੜੇ ਸਾਨੂੰ SKM ਵੱਲੋਂ 11 ਸਵਾਲ ਨੇ, ਵੀ ਉਹਨਾਂ ਦੇ ਜਵਾਬ ਦਿਓ ਵੀ ਜਿਹੜੀਆਂ ਸੜਕ ਤੇ ਕਿੱਲਾਂ ਲਾਈਆਂ ਨੇ ਉਹ ਕਿਉਂ ਲਾਈਆਂ ਨੇ, ਜਿਹੜੀ ਸਾਡੀ MSP ਦੀ ਮੰਗ ਆ ਹੋਰ ਕਿਸਾਨਾਂ ਦੀ, ਤੇ ਜਿਹੜੇ ਕਿਸਾਨ ਸ਼ਹੀਦ ਹੋਏ ਤੇ ਜਿਹੜੇ ਲਖੀਮਪੁਰ ਖੀਰੀ ਵਾਲੇ ਨੂੰ ਤੁਸੀਂ ਟਿਕਟ ਦੱਸੀ ਆ, ਉਹਨਾਂ ਨੂੰ ਅਸੀਂ 11 ਸਵਾਲਾਂ ਦੇ ਜਵਾਬ ਕੀਤੇ। ਫਿਰ ਉਹ ਉੱਤਰ ਕੇ ਖੜ੍ਹੇ ਰਹੇ ਨੇ ਵੀ ਦੱਸੋ, ਮੈਂ ਆਹ ਦੱਸਦਾ, ਮੈਂ ਤੁਹਾਡੇ ਨਾਲ ਆ, ਇੱਕ ਵਾਰ ਮੈਨੂੰ ਭੇਜੋ ਉੱਥੇ। ਮੈਂ ਕਿਸਾਨ ਮਜ਼ਦੂਰ ਏਕਤਾ ਦੇ ਉਰੇ ਉਹਨਾਂ ਨੇ ਨਾਅਰੇ ਲਾਏ ਵੀ ਮੈਂ ਤੁਹਾਡੇ ਹੱਕ 'ਚ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਹਿਣਾ। ਫਿਰ ਅਸੀਂ ਮਤਲਬ ਉਹਨਾਂ ਨਾਲ ਫਿਰ ਪ੍ਰਸ਼ਾਸਨ ਵੀ ਆ ਗਿਆ, ਪ੍ਰਸ਼ਾਸਨ ਵੀ ਕਹਿੰਦਾ ਵੀ ਬਸ ਤੁਹਾਡੇ ਹੁਣ ਜਿੰਨੇ ਸਵਾਲ ਨੇ ਤੁਸੀਂ ਆਹ ਕਰ ਲਏ। ਉਹਨਾਂ ਨੇ ਪਰ ਕੋਈ ਜਵਾਬ ਨਹੀਂ ਦਿੱਤਾ। ਫਿਰ ਉਹ ਪ੍ਰਸ਼ਾਸਨ ਤੇ ਇਹ ਉਹ ਉਹਨਾਂ ਨੂੰ
ਇਹ ਪੰਜਾਬ ਵਿੱਚ ਸਾਰੀ ਕਿਸਾਨ ਯੂਨੀਅਨ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ BJP ਦੇ
ਸਾਰੀ SKM ਵੱਲੋਂ ਅਮਨ ਚੈਨ ਨਾਲ, ਮਤਲਬ ਜਿਹੜਾ ਵੀ ਕਰਨਾ ਸ਼ਾਂਤਮਈ ਢੰਗ ਨਾਲ ਕਰਨਾ। ਅੱਜ ਵੀ ਅਸੀਂ ਉਹਨਾਂ ਨੂੰ ਸ਼ਾਂਤਮਈ ਢੰਗ ਨਾਲ ਕੀਤਾ ਤੇ ਉਹਨਾਂ ਦੇ ਵੀ ਵਰਕਰਾਂ ਨੇ ਸ਼ਾਂਤਮਈ ਢੰਗ ਨਾਲ ਸਾਨੂੰ ਤੇ ਇਹਨਾਂ ਨੇ ਗੇਜਾ ਰਾਮ ਜੀ ਨੇ ਵੀ ਮਤਲਬ ਐਨ ਪੂਰੇ ਹਲੀਮੀ ਨਾਲ ਸਾਡੇ ਸਵਾਲਾਂ ਦੇ ਜਵਾਬ ਉਹ ਦੇ ਤਾਂ ਨਹੀਂ ਸਕੇ ਮਤਲਬ, ਪਰ ਉਹ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਵਿਸ਼ਵਾਸ ਦਵਾਇਆ, ਕਹਿੰਦੇ ਮੈਨੂੰ ਚੁਣ ਕੇ ਭੇਜੋ ਵੀ ਮੈਂ ਮਜ਼ਦੂਰੀ ਵੀ ਕੀਤੀ ਆ, ਮੈਂ ਮੰਡੀ 'ਚ ਪੱਲੇਦਾਰੀ ਵੀ ਕੀਤੀ ਆ, ਕਹਿੰਦੇ ਮੈਂ ਆਹ ਸਾਰੀਆਂ ਚੀਜ਼ਾਂ ਕੀਤੀਆਂ ਨੇ, ਰਿਕਸ਼ਾ ਵੀ ਚਲਾਇਆ।
ਕੀ ਵਿਸ਼ਵਾਸ ਦਵਾਇਆ ਤੁਹਾਨੂੰ ਉਹਨਾਂ ਨੇ ਗੇਜਾ ਰਾਮ?
ਮੈਂ ਕਹਿੰਦਾ ਗਰਾਸ ਰੂਟ ਤੋਂ ਉੱਠ ਕੇ ਗਿਆ, ਮੈਂ ਤਾਂ ਲੀਡਰ ਬਣਿਆ, ਮੈਨੂੰ ਆਹ ਮਿਲੀ ਆ, ਇੱਕ ਵਾਰ ਮੇਰੇ ਤੇ ਵਿਸ਼ਵਾਸ ਦਿਵਾਓ। ਅਸੀਂ ਕਿਹਾ ਤੁਹਾਡੇ ਤੇ ਵਿਸ਼ਵਾਸ ਕਿਵੇਂ ਅਸੀਂ ਜਤਾਈਏ, BJP ਦਾ ਤਾਂ ਸਾਡਾ ਵੈਸੇ ਹੀ ਵਿਰੋਧ ਆ। ਹੁਣ ਉਹ ਜਿਹੜਾ ਉੱਥੇ ਅਸੀਂ ਪਾਕਿਸਤਾਨ ਵਾਲੇ ਤਾਂ ਹੈ ਨਹੀਂ ਸੀ, ਪੰਜਾਬ ਵਾਲੇ ਹੀ ਜਾ ਰਹੇ ਸੀ, ਜਿਹੜਾ ਉੱਥੇ ਖੱਟਰ ਸਰਕਾਰ ਨੇ ਕਿੱਲ ਗੱਡੇ ਨੇ ਸੜਕਾਂ 'ਚ, ਉੱਥੇ ਇੰਨੇ ਦਿਨਾਂ ਦੇ ਬੈਠੇ ਨੇ ਸ਼ਾਂਤਮਈ, ਨਾ ਕੋਈ ਪੁੱਛਦਾ, ਨਾ ਕੋਈ ਮਿਲਣ ਆਇਆ ਕਿਸਾਨਾਂ ਨੂੰ। ਕਿੰਨੇ ਕਿਸਾਨ, ਸ਼ੁਭਕਰਨ ਕਿਸਾਨ ਦੀ ਉੱਥੇ ਸ਼ਹੀਦ ਕਰਤਾ, ਜਿਹੜਾ ਸਾਡਾ ਕਿਸਾਨ ਉੱਥੇ ਸ਼ਹੀਦ ਹੋਇਆ, ਜਿਹਦੀ FIR zero ਹੋਈ ਆ, ਉਹਦਾ ਵੀ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਕੇਸ ਪਾਇਆ। ਮਾਨਯੋਗ ਰਾਜੇਵਾਲ ਜੀ ਉਹ ਕੇਸ ਲੜ ਰਹੇ ਨੇ ਆਪਣੇ ਕਿਸਾਨਾਂ ਵਾਸਤੇ।
ਵੈਰੀ ਗੁੱਡ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ? ਚੋਣ ਪ੍ਰਚਾਰ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਅੱਜ?
ਸਾਨੂੰ ਬਹੁਤ ਹੁੰਗਾਰਾ ਮਿਲ ਰਿਹਾ। ਮੇਰੇ ਮਾਨਯੋਗ ਚੀਮਾ ਸਾਹਿਬ, ਜ਼ਿਲ੍ਹਾ ਪ੍ਰਧਾਨ ਜਿਹੜੇ ਲੁਧਿਆਣਾ ਦਿਹਾਤੀ ਦੇ ਹੈ, ਉਹ ਦੇਖੋ ਉਹਨਾਂ ਦੀ ਫੌਜ ਕਰ ਰਹੀ ਹੈ ਮੌਜ, ਅਸੀਂ ਨਾਲ ਚੱਲ ਰਹੇ ਹਾਂ।
ਦਵਾਇਆ ਅੱਜ ਕਿਸਾਨਾਂ ਨੇ ਤੁਹਾਡੇ ਨਾਲ ਸਵਾਲ ਜਵਾਬ ਹੋਇਆ, ਕੀ ਵਿਸ਼ਵਾਸ ਦਵਾਇਆ ਤੁਸੀਂ ਉਹਨਾਂ ਨੂੰ?
ਕਿਸਾਨਾਂ ਨਾਲ ਦੋ ਗੱਲਾਂ ਕੀਤੀਆਂ। ਮੈਂ ਕਿਹਾ ਤੁਸੀਂ ਕਿਸਾਨ ਹੋ, ਮੈਂ ਮਜ਼ਦੂਰ ਹਾਂ। ਆਪਣਾ ਨਾਰਾ ਇੱਕ ਹੈ, ਕਿਸਾਨ ਮਜ਼ਦੂਰ ਏਕਤਾ। ਵਾਹ ਬੋਲੋ, ਕਹਿੰਦੇ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਫਿਰ ਮੈਂ ਲੜਾਈ ਫੇਰ ਤੇਰੀ ਕਾਦੀ ਇਹਦੀ ਸੈਂਟਰਾਂ ਪਰ ਜਦੋਂ ਮੈਨੂੰ ਬਣਾਓਗੇ।
ਜੀ, ਉਹ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ ਉੱਥੇ, ਸਾਨੂੰ ਹਰਿਆਣਾ ਵਿੱਚ ਰੋਕਣ ਤੋਂ ਰੋਕਿਆ ਜਾ ਰਿਹਾ ਵਾ।
ਕੱਲਾ ਸਰਕਾਰ ਧੱਕਾ, ਇਹ ਜਿਹੜਾ ਲੋਕਾਂ ਦਾ ਧੱਕਾ ਕਰ ਰਹੀ ਹੈ, ਇੱਥੇ ਧਰਨਾ ਲਾ ਲੈਂਦੇ, ਕੁਛ ਕਰ ਲੈਂਦੇ, ਇਹ ਵੀ ਆਪਣੇ ਆਪ ਪਿੱਛੇ ਹਟਣ ਤੇ ਸਰਕਾਰ ਵੀ ਪਿੱਛੇ ਹਟੇਗੀ।